ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਚਰਨਜੀਤ ਸਿੰਘ ਐਸਕੇ, ਐਕਸ ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ ਪਟਿਆਲਾ ਦਿਹਾਤੀ।
ਪ੍ਰਧਾਨ ਜੀ, ਜੇ ਗੱਲ ਕਰੀਏ ਜਲੰਧਰ ਦੀ ਸੀਟ ਦੀ ਜਿੱਤ ਹੋਈ, ਆਮ ਆਦਮੀ ਪਾਰਟੀ ਝੋਲੀ ਪਈ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਜਿੱਤ ਨੂੰ?
ਸਭ ਤੋਂ ਪਹਿਲਾਂ ਮੈਂ ਜਲੰਧਰ ਪੱਛਮੀ ਤੋਂ ਹਰੇਕ ਇਲਾਕਾ ਨਿਵਾਸੀ, ਹਰੇਕ ਵੋਟਰ ਦਾ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਸੋਚ ਸਮਝ ਕੇ ਇੱਕ ਸੂਝਵਾਨ ਇਨਸਾਨ ਨੂੰ, ਤੇ ਜੇ ਆਪਾਂ ਗੱਲ ਕਰੀਏ ਇੱਕ ਸੂਝਵਾਨ ਪਾਰਟੀ ਆਮ ਆਦਮੀ ਪਾਰਟੀ ਜੋ ਪੰਜਾਬ ਦਾ ਭਲਾ ਕਰ ਸਕਦੀ ਹੈ, ਤੇ ਇੱਕ ਸੀਐਮ ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਮਿਸ਼ਨ ਜਿਹੜਾ ਉਹਨਾਂ ਦਾ ਪੂਰਾ ਕਰਨ ਲਈ ਤੇ ਉਹਨਾਂ ਦਾ ਸਾਥ ਦਿੱਤਾ ਹੈ। ਤੇ ਸਭ ਤੋਂ ਪਹਿਲਾਂ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਅੱਜ ਇੱਕ ਰਿਕਾਰਡ ਤੋੜ ਜਿੱਤ ਦਿੱਤੀ ਹੈ।
ਜਿੱਥੇ ਰਿਕਾਰਡ ਤੋੜ ਜਿੱਤ ਦੀ ਆਪਾਂ ਗੱਲ ਕਰਦੇ ਹਾਂ, ਉੱਥੇ ਹੀ ਜਿਹੜਾ ਇੰਡੀਆ ਗੱਠਜੋੜ ਹੈ, ਇੰਡੀਆ ਗੱਠਜੋੜ ਦੀ ਕਰੀਏ, ਕਾਂਗਰਸ ਦੀ ਸੀਟਾਂ 7 ਹੈ ਤੇ ਆਮ ਆਦਮੀ ਪਾਰਟੀ 3 ਤੱਕ ਹੀ ਸੀਮਿਤ ਰਹਿ ਗਈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਤੁਸੀਂ ਲੋਕ ਸਭਾ ਦੀ ਗੱਲ ਕਰੋਗੇ ਤਾਂ ਲੋਕਾਂ ਦਾ ਫਤਵਾ ਹੈ, ਸਾਨੂੰ ਮਨਜ਼ੂਰ ਹੈ ਜੀ। ਤੇ ਆਮ ਆਦਮੀ ਪਾਰਟੀ ਦਾ ਜਿਹੜਾ, ਜੇ ਆਪਾਂ ਗੱਠਜੋੜ ਦੀ ਗੱਲ ਕਰੀਏ ਤਾਂ ਉਹ ਪੰਜਾਬ ਤੋਂ ਬਾਹਰ ਹੈ। ਤੇ ਪੰਜਾਬ ਦੇ ਵਿੱਚ ਦੇਖੋ, ਜੋ ਭਗਵੰਤ ਮਾਨ ਸਾਹਿਬ ਨੇ ਕੰਮ ਕੀਤੇ ਹੈ, ਉਹ ਲੋਕ ਭੁੱਲੇ ਨਹੀਂ ਹੈ। ਜੇ ਤੁਸੀਂ ਭਾਵੇਂ ਇਹਦੇ ਚ ਬਿਜਲੀ ਦੇ ਬਿੱਲ ਦੀ ਗੱਲ ਕਰ ਲਓ, ਜਾਂ ਇੱਥੇ ਆਪਾਂ ਜਿਹੜੇ ਸਰਕਾਰੀ ਹਸਪਤਾਲ ਹੈ ਉਹਨਾਂ ਦਾ ਨਵੀਨੀਕਰਨ ਹੋਇਆ ਹੈ, ਜਾਂ ਇੱਥੇ ਆਪਾਂ ਗੱਲ ਕਰ ਲਈਏ ਜਿੰਨੇ ਵੀ ਮੁਹੱਲਾ ਕਲੀਨਿਕ ਖੁੱਲੇ ਹੈ, ਤਾਂ ਉੱਥੇ ਜੇ ਦੇਖਿਆ ਜਾਵੇ ਤਾਂ ਜੋ ਭਗਵੰਤ ਮਾਨ ਸਾਹਿਬ ਦੇ ਕੰਮ ਹੈ ਤੇ ਉਹਦੇ ਆਧਾਰ ਤੇ ਲੋਕਾਂ ਨੇ ਵੋਟ ਪਾਈ ਹੈ ਤੇ ਲੋਕਾਂ ਦਾ ਫਤਵਾ ਸਾਨੂੰ ਮਨਜ਼ੂਰ ਹੈ, ਜਿਵੇਂ ਵੀ ਹੈ।
ਇਹ ਕਰਕੇ ਜਿਵੇਂ ਜਲੰਧਰ ਨੂੰ ਕਿਹਾ, ਜਲੰਧਰ ਦਾ ਜਿਹੜਾ ਵੈਸਟ ਹੈ ਉਹਨੂੰ ਲੈ ਕੇ ਹੀ ਜੀ ਚੋਣ ਜਿੱਤੀ ਗਈ ਹੈ, ਸੀਐਮ ਭਗਵੰਤ ਮਾਨ ਖੁਦ ਉੱਥੇ ਬੈਠੇ ਨੇ ਜਲੰਧਰ ਦੇ ਵਿੱਚ, ਤੇ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਵਧੀਆ ਗੱਲ ਹੈ। ਜੇ ਤੁਸੀਂ ਇੱਕ ਅੱਜ ਤੁਹਾਨੂੰ ਇੱਕ ਚੀਜ਼ ਦੇਖਣ ਨੂੰ ਮਿਲੀ ਹੈ, ਭਗਵੰਤ ਮਾਨ ਸਾਹਿਬ ਤੇ ਉਹਨਾਂ ਦਾ ਪਰਿਵਾਰ, ਸਪੈਸ਼ਲ ਤੌਰ ਤੇ ਉਹਨਾਂ ਦੇ ਜਿਹੜੇ ਪਤਨੀ ਸਾਡੀ ਭੈਣ ਗੁਰਪ੍ਰੀਤ ਕੌਰ ਜੀ, ਤੁਸੀਂ ਇਹ ਦੇਖੋ ਜਦੋਂ ਦੀ ਇਲੈਕਸ਼ਨ ਹੋ ਰਹੀ ਹੈ ਉੱਥੇ ਉਹ ਜਲੰਧਰ ਦੇ ਵਿੱਚ ਕੰਮ ਕਰ ਰਹੇ ਹੈ। ਤੇ ਤੁਸੀਂ ਇਹ ਦੇਖੋ ਵੀ ਇੱਕ ਉਹਨਾਂ ਨੇ ਇਹ ਨਹੀਂ ਵੀ ਉਹ ਸੀਐਮ ਮਾਨ ਸਾਹਿਬ ਹੈ ਜਿਹੜੇ, ਉਹਨਾਂ ਦੀ ਪਤਨੀ ਨਹੀਂ, ਇੱਕ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਹੈ ਤੇ ਉਹਨਾਂ ਦੀ ਮਿਹਨਤ ਸਦਕਾ ਹੀ ਜੇ ਮੈਂ ਕਹਾਂਗਾ ਤਾਂ ਇਹ ਜਿੱਤ ਹੈ ਜਿਹੜੀ ਸਾਨੂੰ ਮਿਲੀ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਹੋਰ ਇਲੈਕਸ਼ਨਾਂ ਜਿਹੜੀ ਆ ਰਹੀਆਂ ਉਹਦੇ ਉੱਤੇ ਦੇਖ ਕੇ ਆਪਾਂ ਦੇਖੀਏ ਪੰਜਾਬ ਦੇ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਅਪੀਲ ਕਰਦਾ, ਤੁਸੀਂ ਆਉਣ ਵਾਲੀਆਂ ਜਿੰਨੀਆਂ ਚੋਣਾਂ ਸਾਡੀਆਂ ਆਣੀਆਂ, ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓ। ਮੈਂ ਤੁਹਾਨੂੰ ਕਹਿਣਾ ਚਾਹਾਂਗਾ, ਜੇ ਪੰਜਾਬ ਦਾ ਭਲਾ ਕਰ ਸਕਦਾ ਹੈ ਤਾਂ ਉਹ ਸਿਰਫ ਸਾਡਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ। ਜੇ ਪੰਜਾਬ ਦਾ ਭਲਾ ਕਰ ਸਕਦੀ ਹੈ, ਤਾਂ ਉਹ ਆਮ ਆਦਮੀ ਪਾਰਟੀ ਸਿਰਫ ਉਹੀ ਕਰ ਸਕਦੀ ਹੈ। ਤੁਸੀਂ ਆਉਣ ਵਾਲੀਆਂ ਜਿੰਨੀਆਂ ਸਾਡੀਆਂ ਜੇ ਐਮਸੀ ਦੀਆਂ ਚੋਣਾਂ ਆਉਣੀਆਂ ਜਾਂ ਉਸ ਤੋਂ ਬਾਅਦ ਬਲਾਕ ਸੰਮਤੀ ਦੀਆਂ ਆਉਣੀਆਂ, ਸਰਪੰਚੀ ਦੀਆਂ, ਪੰਚ ਦੀਆਂ ਚੋਣਾਂ ਆਉਣੀਆਂ, ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿਓ। ਇੱਕ ਸੱਚੇ ਤੇ ਸੁੱਚੇ ਇਮਾਨਦਾਰ ਲੀਡਰ ਹੈ, ਉਹਨਾਂ ਦੀ ਪੰਜਾਬ ਨੂੰ ਬਹੁਤ ਲੋੜ ਹੈ ਤੇ ਅਸੀਂ ਸਾਰੇ ਰਲ ਕੇ ਮਿਸ਼ਨ ਪੰਜਾਬ, ਜਿਹੜਾ ਰੰਗਲਾ ਪੰਜਾਬ ਹੈ, ਭਗਵੰਤ ਮਾਨ ਸਾਹਿਬ ਦਾ ਸੁਪਨਾ ਹੈ, ਉਹ ਅਸੀਂ ਸਾਰਾ ਪੂਰਾ ਕਰਾਂਗੇ।